ਮੇਰਾ ਨਾਮ ਸ੍ਰੀ ਦੈਨ ਸਿੰਘ ਹੈ ਜੀ। ਮੈਂ ਕਿਹੜੀ ਜਗ੍ਹਾ ਸਵਾਗਤ ਪਾ ਦਿੱਕੀ? ਇਸ ਸਮਾਗਮ ਜੀ ਅੰਮ੍ਰਿਤਸਰ ਦੇ ਵਿੱਚ ਪਿੰਸਾਦਪੁਰ ਚਗਾਵਾ ਵਜਦਾ ਹੈ ਇੱਥੇ ਪਹਿਲੇ ਪਿੰਡ ਜਿਹੜਾ ਕੀ ਇਹ ਕੂਕਿਆਂ ਦਾ ਚਗਾਵਾ ਹੀ ਵਜਦਾ ਹੁੰਦਾ ਸੀ ਕੂਕਿਆਂ ਚਗਾਵਾ ਇਸ ਕਰਕੇ ਵਜਦਾ ਵੀ ਸਤਿਗੁਰੂ ਆਰਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਥੇ ਕਿਰਪਾ ਕੀਤੀ ਤੇ ਦੋਰਾ ਕੀਤਾ ਇੱਥੇ ਇੱਥੇ ਆਏ ਇਹ ਸਾਰਾ ਪਿੰਡ ਦਾ ਪਿੰਡ ਹੀ ਕੂਕਾ ਸੱਜਿਆ ਸੀ ਉਸ ਤੋਂ ਬਾਅਦ ਜਿਹੜਾ ਨਾਂ ਜਿਹੜਾ ਪ੍ਰਚਲਿਤ ਹੋਇਆ ਕੂਕਿਆਂ ਦਾ ਚਗਾਵਾ ਤੇ ਅੱਜ ਤੁਸੀਂ ਇੱਥੇ ਦੇਖ ਰਹੇ ਹੋ ਕਿ ਇੱਥੇ ਹੋਲਾ-ਭਾਲਾ ਮਨਾਇਆ ਜਾ ਰਿਹਾ ਹੈ ਜਿਹੜਾ ਤੇਰੀ ਵੈਣੀਪੁਰ ਮਨਾਇਆ ਜਾ ਰਿਹਾ ਹੈ ਕਿ ਤੁਸੀਂ ਇਹ ਸੰਗਤਾਂ ਦਾ ਕੱਟ ਦੇਖ ਰਹੇ ਸੰਗਤਾਂ ਵਾਚਣ ਕੇ ਇੱਥੇ ਉਹ ਕੀਤਾ ਸੀ ਜੰਗ ਯੋਧਿਆਂ ਨੂੰ ਲੈ ਕੇ ਜਿਹੜਾ ਕੀ ਬਖਸ਼ਿਸ਼ਾਂ ਕੀਤੀਆਂ ਸੀ ਜਿਹੜਾ ਇਹ ਹੋਲੇ ਮਹੱਲਾ ਸਤਿਗੁਰੂ ਆਮ ਸਿੰਘ ਜੀ ਕਿਰਪਾ ਬਖਸ਼ਿਸ਼ ਕੀਤੀ ਇਹੋ ਹੋਲੇ ਮਹੱਲੇ ਦਾ ਰੰਗ ਰੂਪ ਦਿੱਤਾ ਕਿ ਨਾਮ ਦੇ ਰੰਗਨ ਦੇ ਵਿੱਚ ਰੰਗਿਆ ਜਾਵੇ ਹੱਥੀਂ ਸੇਵਾ ਕਰਕੇ ਜਿਹੜਾ ਕੀ ਉਹ ਸੇਵਾ ਦੇ ਰੰਗਨ ਦੇ ਵਿੱਚ ਰੰਗਿਆ ਜਾਵੇ ਜੀ ਆਪਾਂ ਦਾ ਬਾਬਾ ਜੀ ਜਿਹੜਾ ਸਮਾਗਮ ਆਤਮ ਸੇਵਾ ਹਰ ਸਤਿਗੁਰੂ ਨਾਨਕ ਦੇਵ ਸਤਿਗੁਰੂ ਮੇਰਾ ਨਾਂਜੀ ਸਰਦਾਰ ਲਖਵਿੰਦਰ ਸਿੰਘ ਗੁਰਾਇਆ ਪਿੰਡ ਕਿੜੀ ਫਗਾਨਾ ਜ਼ਿਲ੍ਹਾ ਗੁਰਦਾਸਪੁਰ ਇਹ ਹਾਂਜੀ ਇਹੋ ਲਭ ਹੱਲਾ ਸਾਧਪੁਰ ਚੰਗਾਵਾ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਜਿੱਥੇ ਸਾਡਾ ਸਤਿਗੁਰੂ ਰਾਮ ਸਿੰਘ ਜੀ ਦਾ ਤਪ ਸਥਾਨ ਹੈ ਉਹਨੇ ਤਪ ਕੀਤਾ ਸਾਰੀਆਂ ਪਾਤਸ਼ਾਹੀਆਂ ਸਤਿਗੁਰੂ ਰਾਮ ਸਿੰਘ ਜੀ ਸਤਿਗੁਰੂ ਹਰੀ ਸਿੰਘ ਜੀ ਸਤਿਗੁਰੂ ਪ੍ਰਤਾਪ ਸਿੰਘ ਜੀ ਉਤੋਂ ਬਾਅਦ ਸਾਰੇ ਸਤਿਗੁਰ ਸਾਹਿਬਾਨ ਜਿਹੜੇ ਨੇ ਇੱਥੇ ਉਹਨਾਂ ਨੇ ਕਿਰਪਾ ਕੀਤੀ ਹੈ ਇੱਥੇ ਉਹਨਾਂ ਦੇ ਚਰਨ ਪਾਏ ਨੇ ਤੇ ਇਸ ਸਥਾਨ ਤੇ ਸਾਡੇ ਦੋ ਮੇਲੇ ਹੁੰਦੇ ਨੇ ਇੱਕ ਅਸੂ ਦਾ ਮੇਲਾ ਜਿਹੜਾ ਹੁੰਦਾ ਅਸੂ ਦੇ ਮਹੀਨੇ ਕੱਤੇਗਰੀ ਸਰਹਾਨ ਨੂੰ ਭੋਗ ਪੈਂਦਾ ਇੱਕ ਇਹ ਹੁਲਾਮਹੱਲਾ ਜਿਹੜਾ ਵੈ ਇੱਥੇ 2 ਦਿਨ ਦਾ ਜਾਂ 3 ਦਿਨ ਦਾ ਇੱਥੇ ਮਨਾਇਆ ਜਾਂਦਾ ਹਰ ਸਾਲ 2013 ਤੋਂ ਲੈ ਕੇ ਲਗਾਤਾਰ ਇਹ ਹੁਲਾਮਹੱਲਾ ਸਾਡਾ ਨਾਮਤਾਰੀ ਸਾਧ ਸੰਗਤ ਵੱਲੋਂ ਚੱਲ ਰਿਹਾ ਵੈ ਔਰ ਸਾਡੇ ਨਾਮਤਾਰੀ ਸੰਗਤ ਦੇ ਵਿੱਚ ਨਵੇਂ ਉਪਰਾਲੇ ਨੇ ਸਾਰੇ ਸਤਗੁਰਾਂ ਵੱਲੋਂ ਵਰਤਮਾਨ ਮੁਖੀ ਸਤਗੁਰ ਦਲੀਪ ਸਿੰਘ ਜੀ ਉਹਨਾਂ ਦੀ ਰਹਿ ਨਮਾਈ ਹੇਠ ਇਹ ਮੇਲਾ ਸਾਡਾ ਜੋ ਵੀ ਪ੍ਰੋਗਰਾਮ ਨੇ ਚੱਲਦੇ ਨੇ ਵਰਤਮਾਨ ਮੁਖੀ ਨੇ ਜਿਹੜੇ ਤੇ ਇਹ ਸਾਡੀ ਪਿੰਡ ਨਗਰ ਕਿੜੀ ਫਗਾਨਾ ਦੀ ਸਾਧ ਸੰਗਤ ਜਿਹੜੀ ਉੱਥੋਂ ਹੀ ਰਸਦਾ ਲੰਗਰ ਜਿਹੜਾ ਲੈ ਕੇ ਆਉਂਦੇ ਆ ਲੰਗਰ ਤੇ ਸਾਰੀ ਸਾਧ ਸੰਗਤ ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰਦੀ ਹੈ ਹਾਂਜੀ ਪੂਰੇ ਪੰਜਾਬ ਚੋਂ ਜੀ ਜੂਪੀ ਚੋਂ ਰਾਜਸਥਾਨ ਚੋਂ ਚੰਡੀਗੜ੍ਹ ਤੋਂ ਹਰਿਆਣੇ ਚੋਂ ਸਾਰੇ ਦੇਸ਼ ਚੋਂ ਸੰਗਤ ਆਉਂਦੀ ਆ ਬਾਹਰੋਂ ਵਿਦੇਸ਼ ਚੋਂ ਵੀ ਹੁੰਦੀ ਆ ਇਹ ਜਿਹੜਾ ਮੇਨ ਸਾਡਾ ਮੇਲਾ ਹੁਲਾ ਮੱਲਾ ਹੁੰਦਾ ਵਾ ਇਹ ਚ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਹੈ ਜੀ ਹਾਂਜੀ ਲੰਗਰ ਵੀ ਜੀ ਸਤਗੁਰਾਂ ਦੇ ਮੁਤਾਬਕ ਹੀ ਲੰਗਰ ਤਿਆਰ ਹੁੰਦਾ ਵਾ ਔਰ ਜਿਹੜਾ ਸਾਡਾ ਲੰਗਰ ਹੁੰਦਾ ਦੇਸੀ ਘਿਓ ਵਿੱਚ ਬਣਦਾ ਔਰ ਮਰਜਾਦਾ ਦੇ ਨਾਲ ਲੰਗਰ ਤਿਆਰ ਹੁੰਦਾ ਜੋ ਦਸਮ ਪਾਤਸ਼ਾਹ ਦੀ ਮਰਜਾਦਾ ਵੈ ਸੋਦ ਜਿਹਨੂੰ ਅਸੀਂ ਨਾਮਤਾਰੀ ਸੰਗਤ ਸੋਦ ਸ਼ਬਦ ਬੋਲਿਆ ਜਾਂਦਾ ਵੈ ਸਾਡੀ ਸੇਧ ਵਾ ਤੇ ਮਰਜਾਦਾ ਬਣਾਈਆਂ ਸੁਚਮ ਇਹ ਉਸ ਮਰਜਾਦਾ ਨਾਲ ਲੰਗਰ ਤਿਆਰ ਹੁੰਦਾ ਕੋਈ ਬੰਦਾ ਬਿਨਾ ਇਸ਼ਨਾਨ ਕੀਤੇ ਤੋਂ ਮਰਜਾਦਾ ਤੋਂ ਬਿਨਾ ਜਿਹੜਾ ਉਹ ਲੰਗਰ ਨਹੀਂ ਤਿਆਰ ਕਰਦਾ ਸਾਰੇ ਇਸ਼ਨਾਨ ਕਰਕੇ ਮੂੰਹ ਬਨ ਕੇ ਫਿਰ ਲੰਗਰ ਤਿਆਰ ਕਰਦੇ ਤੇ ਵਰਤਉਂਦੇ ਵੀ ਨੇ ਔਰ ਲੰਗਰ ਵੀ ਨਵੀਆਂ-ਨਵੀਆਂ ਵੈਰਾਈਟੀਆਂ ਬਹੁਤ ਵਧੀਆ ਤਰੀਕੇ ਨਾਲ ਜੋ ਸਤਿਗੁਰੂ ਦੱਸਦੇ ਨੇ ਜੋ ਸਾਹ ਸੰਗਤ ਦੇ ਮਤਲਬ ਕਿ ਸਰੀਰ ਲਈ ਵੀ ਬਹੁਤ ਲਾਭਦਾਇਕ ਹੁੰਦੀਆਂ ਨੇ ਚੀਜ਼ਾਂ ਉਹ ਚੀਜ਼ਾਂ ਤਿਆਰ ਕੀਤੀ ਜਾਂਦੀ ਸਾਡੇ ਲੰਗਰ ਦੇ ਵਿੱਚ ਸਾਡਾ ਨਵਿਕਲਾ ਕੰਮ ਹੈ ਜੀ ਬਾਕੀ ਜਿੰਨੀ ਸਾਰੀ ਕਹਿ ਲੋ ਅਸੀਂ ਸਾਧ ਸੰਗਤ ਹੈ ਜਿਹੜੇ ਅਸੀਂ ਖੁੱਲੇ ਖੁੱਲਾ ਸ਼ਬਦ ਵਰਤਨੇ ਆ ਵੀ ਜਿਹੜਾ ਵਰਤਮਾਨ ਮੁਖੀ ਦੇ ਧਾਰੀ ਸਤਿਗੁਰੂ ਨੂੰ ਨਹੀਂ ਮੰਨਦਾ ਅਸੀਂ ਉਹਨੂੰ ਖੁੱਲਾ ਵਰਨ ਸ਼ਬਦ ਵਰਤਨੇ ਆ ਉਹ ਖੁੱਲੇ ਉਹਨਾਂ ਨੂੰ ਸਾਡਾ ਜ਼ਮੀਨ ਸਮਾਨ ਦਾ ਫਰਕ ਹੈ ਹਰ ਪਾਸੇ ਠੀਕ ਹੈ ਮੇਰਾ ਨਾਮ ਨਵਤੇਜ ਸਿੰਘ ਨਾਮਧਾਰੀ ਜੀ ਤੇ ਅੱਜ ਅਸੀਂ ਇੱਥੇ ਚੁਗਾਵਾ ਸਾਧਪੁਰ ਜਿਹੜਾ ਅੰਮ੍ਰਿਤਸਰ ਮਹਿਤਾ ਰੋਡ ਤੇ ਨਾਮ ਤਾਰੀ ਪੰਥ ਦਾ ਇੱਕ ਬਹਾਨ ਸਥਾਨ ਇੱਥੇ ਹੈਗਾ ਜਿੱਥੇ ਅੱਜ ਅਸੀਂ ਹੋਲਾ ਮੱਲਾ ਮਨਾ ਰਹੇ ਹਾਂ ਹੋਲਾ ਮੱਲਾ ਜਿਵੇਂ ਆਪ ਕੀ ਸਭ ਜਾਣਦੇ ਹੋ ਸਤਿਗੁਰ ਗੋਬਿੰਦ ਸਿੰਘ ਜੀ ਨੇ ਖਾਲਸਾਈ ਜਹੋ ਜਹਾ ਜਪ ਜਲਾਲ ਨੂੰ ਜਿਹੜਾ ਦਿਖਾਉਣ ਵਾਸਤੇ ਇਹ ਸ਼ੁਰੂ ਕੀਤਾ ਸੀ ਅੱਜ ਉਹੀ ਜਿਹੜਾ ਸਤਿਗੁਰ ਗੋਬਿੰਦ ਸਿੰਘ ਜੀ ਦਾ ਸਾਜਿਆ ਹੋਇਆ ਸੰਤ ਖਾਲਸਾ ਇੱਥੇ ਇਕੱਤਰ ਹੋਇਆ ਤੇ ਜਿਹੜਾ ਕੀ ਇਸ ਮੌਕੇ ਤੇ ਸੰਗਤਾਂ ਦਾ ਇਕੱਠ ਹੁੰਦਾ ਅੱਜ ਕਈ ਤਰ੍ਹਾਂ ਦੇ ਦੀਵਾਨ ਸਾਡੇ ਜਥੇਦਾਰਾਂ ਨੇ ਸਜਾਏ ਨੇ ਕਥਾਵਾਂ ਹੋਈਆਂ ਨੇ ਕਥਾ ਪ੍ਰਚਾਰਕਾਂ ਨੇ ਕਥਾਵਾਂ ਕੀਤੀਆਂ ਨੇ ਤੇ ਜਿਵੇਂ ਆਪ ਜੀ ਵੇਖ ਰਹੇ ਹੋ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਹੈ ਸੰਗਤ ਵੱਧ ਚੜ ਕੇ ਨਾਮ ਧਾਰੀ ਪੰਥ ਦੇ ਜਿਹੜੇ ਵਰਤਮਾਨ ਮੁਖੀ ਸਾਕੋ ਦਲੀਪ ਸਿੰਘ ਜੀ ਆ ਉਹਨਾਂ ਦੇ ਜਿਹੜੇ ਰਹਿਨਮਾਈ ਹੇਠ ਇਹ ਸਮਾਗਮ ਹੋ ਰਿਹਾ ਉਸ ਵਿੱਚ ਵੱਧ ਚੜ ਕੇ ਸ਼ਾਮਲ ਹੋਈਆਂ ਸੰਗਤਾਂ ਅਸੀਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਆਏ ਗਿਆ ਦਾ ਮੇਰਾ ਨਾਮ ਜਿਲਦੀਪ ਸਿੰਘ ਆ ਪਾਪਾ ਜੀ ਜਿਹੜਾ ਸਮੰਗ ਹੋ ਰਿਹਾ ਤੁਸੀਂ ਇਹ ਇਹ ਆਪਣਾ ਹੋਲਾ ਮੱਲਾ ਜਿਹੜਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਨਵੀਂ ਰੀਤੀ ਨਾਨਕ ਨਾਮ ਦੇ ਲਿਵਾਜ ਸੰਗਤ ਦੀ ਤੋਰੀ ਅਤਿਸ਼ਾਪ ਰਿਆ ਕਿ ਹਰ ਇੱਕ ਨੂੰ ਆਪਣੀ ਸਵੈ ਰੱਖਿਆ ਕਰਨ ਵਾਸਤੇ ਇੱਕ ਛਾ ਹੋਣਾ ਚਾਹੀਦਾ ਸੋ ਉਸ ਤੋਂ ਬਾਅਦ ਕਰਤਾਰ ਗ੍ਰਾਮ ਸਰਦਾਰ ਰਾਮ ਸਿੰਘ ਨੇ ਡਿੱਗੇ ਹੋਏ ਕੰਮ ਨੂੰ ਫੇਰ ਦੁਬਾਰਾ ਚਲਾਇਆ ਤੇ ਬੜੀ ਉੱਚ ਪੱਧਰ ਤੇ ਹੋਲੇ ਮਨਾਏ ਅਨੰਦਪੁਰ ਸਾਹਿਬ ਅੰਮ੍ਰਿਤਸਰ ਸਾਹਿਬ ਤੇ ਉਹਨਾਂ ਨੇ ਕੀਤਾ ਉਸ ਤੋਂ ਬਾਅਦ ਜੇ ਜੀ ਤਰੀ ਆਈ ਨਾਮਧਾਰੀ ਪੰਥ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਪੰਥ ਸੀ ਉਹਨੂੰ ਨਵੀਂ ਦਿਖ ਦੇ ਕੇ ਤੇ ਉਹ ਫਿਰ ਉਹਨਾਂ ਸਰਗੋਹ RAMSEH ਜੀ ਸੰਤ ਕਾਲ ਸਾਹਿਬ ਜੱਜ ਕੇ ਤੇ ਇਹ ਰੋਲ ਅਜਰਾਇਆ ਇਸ ਵਕਤ ਸਤਿਗੁਰ ਪ੍ਰਤਾਪ ਸਿੰਘ ਜੀ ਸਤਿਗੁਰ ਹਰੀ ਸਿੰਘ ਜੀ ਸਤਿਗੁਰ ਜਗਜੀਤ ਸਿੰਘ ਜੀ ਇਹਨੂੰ ਕਰਮਵਾਰ ਕਰਦੇ ਆਏ ਹੁਣ ਮੌਕੇ ਦੇ ਗੁਰੂ ਸਾਧਗਰ ਦਲੀਪ ਸਿੰਘ ਜੀ ਮੀਰੀ ਪੀਰੀ ਵਾਲੇ ਜਿਹੜੇ ਇਸ ਵੇਲੇ ਸੰਗਤ ਦੀ ਗਵਾਈ ਕਰ ਰਹੇ ਨੇ ਉਹਨਾਂ ਸਹੂਲੇ ਨੂੰ ਹੋਰ ਜਿਆਦਾ ਨਵਾਂ ਰੂਪ ਦੇ ਦਿੱਤਾ ਤੇ ਸਾਰੇ ਆਪਣੇ ਵਿਦਿਆ ਦਾ ਜਿਹੜਾ দান ਹੈ ਸਖਲਾਈ ਹੈ ਇਹ ਬੱਚਿਆਂ ਨੂੰ ਦਿੱਤੀ ਜਾਵੇ ਤੇ ਗਰੀਬਾਂ ਦੀ ਮਦਦ ਕੀਤੀ ਜਾਵੇ ਇਹ ਸਾਰੇ ਨਵੇਂ ਨਵੇਂ ਕੰਮ ਜਿਹੜੇ ਨੇ ਜਿਹਨਾਂ ਦਾ ਦੇਸ਼ ਪਿਆਰ ਸਾਰਿਆਂ ਦਾ ਵਧੇ ਅਤੇ ਦੇਸ਼ ਪ੍ਰੇਮ ਦੀ ਭਾਵਨਾ ਚੰਗੀ ਬਣੇ ਇਸ ਵਾਸਤੇ ਸਦਗੁਰ ਦਲੀਪ ਸਿੰਘ ਜੀ ਮੌਕੇ ਤੇ ਸਾਰਿਆਂ ਨੂੰ ਇਹ ਸਿੱਖਿਆ ਦੇ ਪ੍ਰਬੰਧ ਉਹਨਾਂ ਨੇ ਬੜਾ ਵੱਡਾ ਕਰਨ ਦੇ ਜੇ ਤਾਂ ਸਾਡੇ ਵਿਦਿਆਲੇ ਅनाथ ਆਸ਼ਰਮ ਤੇ ਧਰਮ ਨੂੰ ਬਚਾਉਣ ਵਾਸਤੇ ਇੱਕ ਹੋਰ ਵੱਡਾ ਪ੍ਰਾਜਾ ਵੀ ਜਿਹੜੇ ਸਾਡੇ ਧਰਮ ਤੋਂ ਇਸਾਈ ਧਰਮ ਪਨਾ ਗਏ ਨੇ ਸਾਡੀ ਬਨਗੈਲੀ ਕਰਕੇ ਉਹਨਾਂ ਨੂੰ ਵਾਪਸ ਧਰਮ ਚ ਲਿਆ ਆ ਕੇ ਤੇ ਆਪਣੇ ਥਾਂ ਤੇ ਆਪਣੀ ਮਤ ਕਰਕੇ ਪੰਥ ਲੋਂ ਤੇ ਆਪਣੇ ਪੈਰਾਂ ਤੇ ਖੜੇ ਕਰਨ ਵਾਸਤੇ ਉਹਨਾਂ ਨੇ ਪ੍ਰਦੇਸ਼ ਦਿੱਤਾ ਤੇ ਇਹ ਤੁਹਾਡਾ ਬੜਾ ਵੱਡਾ ਹੋਲੇ 'ਚ ਇਹੋ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਬਣਾਉ ਕਿਹੜੀ ਜਗ੍ਹਾ ਬਣਾਇਆ ਜਾ ਰਿਹਾ ਹੈ ਜੀ ਇਹ ਹੋਲਾ ਜੀ ਚਿਕਾਸਾ ਪੁਰਚਾਵਾ ਜਿੱਥੇ ਮਾਨਾਏ ਦੇ ਹੋਲੇ ਤੋਂ ਬਾਅਦ ਸਤਗੁਰ ਗੋਰਾਮ ਸਿੰਘ ਜੀ ਆਣ ਕੇ ਤਿੰਨ ਦਿਨ ਰਹੇ ਤੇ ਹੁਣ ਸਤਗੁਰ ਦਲੀਪ ਸਿੰਘ ਜੀ ਨੇ ਇਸ ਥਾਂ ਨੂੰ ਭਾਗ ਲਾਏ ਨੇ ਇੱਥੇ ਤੁਸੀਂ ਉਹ ਲਾ ਬਣਾਇਆ ਕਰੋ ਇੱਕ ਦੋ ਪੂਰ ਬਹੁਤ ਇੱਥੇ ਹੀ ਮਲਾਉਨੇ ਆ ਇਹ ਮਿੱਤੇ ਦੇ ਲਾਗੇ ਆ ਸਾਧ ਪਰਚਗਾਵਾ ਸਾਧਾਂ ਦਾ ਜਗਾਵਾਂ ਸਾਰਾ ਹੋ ਗਿਆ ਸੀ ਇਸ ਵਾਸਤੇ ਇੱਥੇ ਸਾਰੀ ਸੰਗਤ ਜੀ ਨਾਮ ਨਾਨ ਅਦ ਨਾਮਤਾਰੀ ਸੰਗਤਾਂ ਕੋ ਸਾਰੀ ਜੀ ਇੱਥੇ ਇਕੱਠੀ ਹੁੰਦੀ ਆ ਤੋ ਇਹ ਲਾ ਬਣਾਉਂਦੇ ਆ ਜਿਆਕਰ